ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਇੱਕ ਵੀਡੀਓ, ਖਾਸ ਟੌਪਿਕ ਤੇ ਗੱਲਬਾਤ ਵੀ ਜਦੋਂ ਕੋਈ ਤੁਹਾਨੂੰ ignore ਕਰਦਾ ਆ, ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ ਆ? ਜਦ ਤੁਸੀਂ ਕਿਸੇ ਨੂੰ ignore ਕਰਦੇ ਆ ਤਾਂ ਸਾਹਮਣੇ ਵਾਲਾ ਕੀ ਫੀਲ ਕਰਦਾ ਹੋਊਗਾ? ਬਹੁਤ ਹਰਟ ਫੀਲ ਹੁੰਦਾ ਇਨਸਾਨ ਨੂੰ ਜਦੋਂ ਤੁਹਾਨੂੰ ਕੋਈ ignore ਕਰਦਾ ਆ, ਦੇਖ ਕੇ ਅਣਦੇਖਾ ਕਰਦਾ ਆ, ਤੁਹਾਨੂੰ ਬੁਲਾ ਕੇ ਰਾਜੀ ਨਹੀਂ ਹੁੰਦਾ। ਈਵਨ ਕਿ ਇੱਥੋਂ ਤੱਕ ਕਿ ਤੁਸੀਂ ਕਿਸੇ ਨੂੰ ਫੋਨ ਵੀ ਕਰੋ, ਉਹਨੇ ਤੁਹਾਡੀ ਕਾਲ ਨਹੀਂ ਪਿਕ ਕਰਨੀ, ਮਤਲਬ ਕੋਈ ਨਾ ਕੋਈ ਬਹਾਨਾ ਬਣਾ ਦੇਣਾ ਆ। ਕਈ ਵਾਰ ਇੱਦਾਂ ਦੀਆਂ ਹੈਪਨਿੰਗ ਹੋ ਜਾਂਦੀਆਂ ਕਿ ਆਪਾਂ ਸੋਚਦੇ ਹਾਂ ਕਿ ਜਿਹਦੀ ਆਪਾਂ ਨੂੰ ਕਾਲ ਆਈ ਆ ਉਹ ਕਿਹੜਾ ਆਪਣੇ ਆਸ-ਪਾਸ ਖੜਾ ਆ, ਬਟ ਦੁਨੀਆ ਇੰਨੀ ਵੀ ਵੱਡੀ ਨਹੀਂ ਹੈਗੀ ਕਿ ਕੋਈ ਕਦੇ ਕਿਸੇ ਨੂੰ ਮਿਲ ਨਾ ਸਕੇ। ਇੱਦਾਂ ਹੁੰਦਾ ਆ ਵੀ ਕਈ ਵਾਰ ਆਪਾਂ ਕਿਤੇ ਕਿਸੇ ਜਗ੍ਹਾ 'ਤੇ ਆਪਾਂ ਪਹਿਲੀ ਵਾਰ ਜਾਣਾ ਹੁੰਦਾ, ਆਪਾਂ ਨੂੰ ਨਹੀਂ ਪਤਾ ਹੁੰਦਾ। ਆਪਾਂ ਕਿਸੇ ਭੈਣ ਭਰਾ ਨੂੰ ਜਿਹੜਾ ਉੱਥੇ ਪਹਿਲਾਂ ਗਿਆ ਹੋਇਆ ਫੋਨ ਕਰਦੇ ਹਾਂ ਵੀ ਅਸੀਂ ਵੀ ਇੱਥੇ ਆਉਣਾ ਆ, ਵੀ ਸਾਨੂੰ ਪਤਾ ਨਹੀਂ ਹੈਗਾ ਵੀ ਲੋਕੇਸ਼ਨ ਕੀ ਆ ਜਾਂ ਕੁਛ ਵੀ ਆ, ਜਾਂ ਮੈਂ ਇਕੱਲਾ ਆ ਅਤੇ ਮੈਨੂੰ ਵੀ ਕੰਪਨੀ ਚਾਹੀਦੀ ਆ, ਤਾਂ ਆਪਾਂ ਚਲੋ ਸਾਰੇ ਉੱਥੇ ਇਕੱਠੇ ਹੋ ਕੇ ਪ੍ਰੋਗਰਾਮ ਅਟੈਂਡ ਕਰ ਲਵਾਂਗੇ। ਜਦੋਂ ਆਪਾਂ ਕਿਸੇ ਨੂੰ ਕਾਲ ਲਾਉਂਦੇ ਹਾਂ, ਹੋ ਸਕਦਾ ਆਪਾਂ ਥੋੜ੍ਹੀ ਦੂਰੀ 'ਤੇ ਖੜ੍ਹੇ ਹੋਈਏ, ਆਪਾਂ ਨੂੰ ਇਹ ਨਾ ਪਤਾ ਹੋਵੇ, ਪਰ ਉਹ ਇਨਸਾਨ ਥੋੜ੍ਹਾ ਸਾਹਮਣੇ ਖੜ੍ਹਾ ਹੋਵੇ, ਬਟ ਉਹ ਤੁਹਾਨੂੰ ignore ਕਰਦਾ ਹੋਵੇ। ਤੁਸੀਂ ਉਹਨੂੰ ਫੋਨ ਕੀਤਾ, ਅਗਲੇ ਨੇ ਆਪਣਾ ਫੋਨ ਦੇਖਿਆ, ਆਪਣੀ ਪੋਕਿਟ 'ਚ, ਆਪਣੇ ਪਰਸ 'ਚ ਪਾ ਲਿਆ ਵੀ ਮੈਂ ਇਹਨੂੰ ਰਿਪਲਾਈ ਕਰਨਾ ਜ਼ਰੂਰੀ ਨਹੀਂ ਸਮਝਦਾ। ਥੋੜ੍ਹੇ ਟਾਈਮ ਬਾਅਦ ਕਿਸੇ ਹੋਰ ਦੀ ਕਾਲ ਆਈ, ਉਸ ਇਨਸਾਨ ਨੇ ਪਿਕ ਕਰ ਲਈ। ਜਿਹੜੀ ਕਾਲ ਤੁਸੀਂ ਪਿਕ ਨਹੀਂ ਕੀਤੀ ਹੈਗੀ, ਜਦੋਂ ਉਹ ਇਨਸਾਨ ਆ ਕੇ ਤੁਹਾਨੂੰ ਪੁੱਛਦਾ ਵੀ ਜੀ ਮੈਂ ਤੁਹਾਨੂੰ ਕਾਲ ਕੀਤੀ ਸੀ, ਮੈਂ ਕਾਫੀ ਟਾਈਮ ਤੁਹਾਨੂੰ ਡਾਇਰੈਕਟ ਵੀ ਕਾਲ ਲਾਈ, WhatsApp 'ਤੇ ਵੀ ਕਾਲ ਲਾਈ, ਬਟ ਤੁਸੀਂ ਰਿਸਪੋਂਸ ਨਹੀਂ ਕੀਤਾ ਹੈਗਾ। ਤਾਂ ਉਹ ਇਨਸਾਨ ਅੱਗੋਂ ਕਹੇ ਕਿ ਨਹੀਂ ਜੀ, ਇੱਥੇ ਰੌਲਾ ਬਹੁਤ ਸੀਗਾ, ਮੈਨੂੰ ਫੋਨ ਸੁਣਿਆ ਨਹੀਂ। ਜਦੋਂ ਤੁਸੀਂ ਕਿਸੇ ਹੋਰ ਦਾ ਫੋਨ ਸੁਣ ਰਹੇ ਹੁੰਦੇ ਆ, ਉਦੋਂ ਰੌਲਾ ਘੱਟ ਜਾਂਦਾ ਆ, ਸ਼ੋਰ ਸ਼ਰਾਬਾ ਘੱਟ ਜਾਂਦਾ ਆ। ਲੋੜ ਵੇਲੇ ਜਦੋਂ ਆਪਾਂ ਕਿਸੇ ਦੀ ਫੋਨ ਕਾਲ ਪਿਕ ਨਹੀਂ ਕਰਦੇ, ਉਹਦਾ ਜਵਾਬ 2 ਦਿਨ ਬਾਅਦ, 4 ਦਿਨ ਬਾਅਦ ਜਾਂ 2 ਘੰਟੇ ਬਾਅਦ ਦਿੱਤੇ ਹੋਇਆ ਕੋਈ ਮਤਲਬ ਨਹੀਂ ਹੈਗਾ। ਜੇ ਉਸ ਟਾਈਮ ਤੋਂ ਅਗਲੇ ਦੀ ਲੋੜ, ਅਗਲੇ ਨੂੰ ਤੁਹਾਡੀ ਉਸ ਟਾਈਮ ਲੋੜ ਆ, ਜਦੋਂ ਆਪਾਂ ਉਸ ਟਾਈਮ ਜਵਾਬ ਨਹੀਂ ਦੇ ਰਹੇ ਤੇ ਬਾਅਦ ਦੇ ਵਿੱਚ ਦਿੱਤਾ ਨਾ ਦਿੱਤਾ ਇੱਕ ਬਰਾਬਰ ਹੁੰਦਾ। ਸੋ ਜ਼ਰੂਰਤ ਦਾ ਮੁੱਲ ਕੀ ਹੈਗਾ ਆ? ਭੈਣ ਭਰਾ, ਰਿਸ਼ਤੇਦਾਰ, ਸੱਜਣ ਮਿੱਤਰ ਇਸੇ ਲਈ ਹੁੰਦੇ ਆ ਕਿ ਕੋਈ ਵਕਤ ਪਿਆ, ਕੋਈ ਪਰੇਸ਼ਾਨੀ ਆ, ਕੋਈ ਟੈਨਸ਼ਨ ਆ ਜਾਂ ਕੋਈ ਵੀ ਐਮਰਜੈਂਸੀ ਆ ਗਈ, ਆਪਾਂ ਕਿਸੇ ਨੂੰ ਕਾਲ ਕਰਦੇ ਆ ਤੇ ਕਾਲ ਪਿਕ ਜ਼ਰੂਰ ਕਰੋ। ਹੋ ਸਕਦਾ ਅਗਲਾ ਕਿੰਨਾ ਕੁ ਪਰੇਸ਼ਾਨ ਹੋਵੇ ਤੁਹਾਡੇ ਨਾਲ ਗੱਲ ਕਰਨ ਨੂੰ। ਸੋ ਜਾਣ ਬੁੱਝ ਕੇ ਕਿਸੇ ਨੂੰ ignore ਨਾ ਕਰਿਆ ਕਰੋ। ਠੀਕ ਹੈ, ਤੁਹਾਡਾ ਕਿਸੇ ਨਾਲ ਕੋਈ ਮਨ ਮੁਟਾਵ ਆ, ਬੈਠ ਕੇ ਸੌਰਟ ਆਊਟ ਕਰ ਲਓ, ਨਹੀਂ ਹੈਗਾ ਬਾਈਕਾਟ ਕਰ ਦਿਓ ਟੋਟਲੀ, ਪਰ ਦਿਖਾਵਾ ਨਾ ਕਰੋ ਵੀ ਹਾਂ ਅਸੀਂ ਇਹਦੇ ਨਾਲ ਬੋਲਦੇ ਹਾਂ, ਸਾਡੀ ਇਹਦੇ ਨਾਲ ਬੋਲ ਬਾਣੀ ਆ, ਸਾਡੀ ਬਣਦੀ ਬਹੁਤ ਆ। ਬਣਦੀ ਬੁਣਦੀ ਅੱਜ ਕੱਲ੍ਹ ਕਿਸੇ ਦੀ ਕਿਸੇ ਨਾਲ ਕੋਈ ਨਹੀਂ ਹੈਗੀ, ਸਭ ਲੋੜਾਂ ਨੂੰ ਇੱਕ ਦੂਜੇ ਦੇ ਨਾਲ ਲੱਗੇ ਹੋਏ ਆ। ਕੋਈ ਕਿਸੇ ਦਾ ਆਪਣਾ ਨਹੀਂ, ਕੋਈ ਕਿਸੇ ਦਾ ਸਕਾ ਨਹੀਂ। ਜਿੰਨਾ ਚਿਰ ਤੁਸੀਂ ਕਿਸੇ ਦੀ ਮਰਜ਼ੀ ਨਾਲ ਚੱਲਦੇ ਆ, ਉਨਾ ਚਿਰ ਤੁਸੀਂ ਗੁੱਡ ਆ। ਜਦੋਂ ਤੁਸੀਂ ਆਪਣੀ ਮਰਜ਼ੀ ਕਰਦੇ ਆ ਜਾਂ ਸਾਹਮਣੇ ਵਾਲੇ ਨੂੰ ਜਵਾਬ ਦਿੰਦੇ ਆ ਤਾਂ ਤੁਸੀਂ ਗਲਤ ਹੋ ਜਾਂਦੇ ਆ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਸੋਹਣਾ ਜਿਹਾ, ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।